ਯੁੱਧ ਨਸ਼ਾ ਵਿਰੁੱਧ ਮੁਹਿੰਮ ਦੇ ਤਹਿਤ ਫਿਰੋਜ਼ਪੁਰ ਪੁਲਿਸ ਨੇ ਅਲੱਗ-ਅਲੱਗ ਮੁਹਿੰਮਾਂ ਜਿਹੜੀਆਂ ਉਹ ਚਲਾਈਆਂ ਹੋਈਆਂ, ਭਾਰੀ ਮਾਤਰਾ ਵਿੱਚ ਨਸ਼ਾ ਜਿਹੜਾ ਉਹ ਬਰਾਮਦ ਕੀਤਾ ਜਾ ਰਿਹਾ। ਇਸੇ ਕੜੀ ਦੇ ਤਹਿਤ ਫਿਰੋਜ਼ਪੁਰ ਦੇ ਹਲਕਾ ਜੀਰਾ ਦੀ ਪੁਲਿਸ ਨੂੰ ਇੱਕ ਵੱਡੀ ਕਾਮਯਾਬੀ ਜਿਹੜੀ ਆ ਉਹ ਮਿਲੀ ਹੈ, ਜਿੱਥੇ ਸ਼ੱਕ ਦੇ ਆਧਾਰ ਤੇ ਜਦ ਇੱਕ ਕੈਂਟਰ ਨੂੰ ਰੋਕਿਆ ਗਿਆ ਤਾਂ ਉਸ ਵਿੱਚੋਂ ਨੱਬੇ ਕਿਲੋ ਚੂਰਾ ਪੋਸਤ ਜਿਹੜਾ ਉਹ ਬਰਾਮਦ ਕੀਤਾ ਗਿਆ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਜੀਰਾ ਦੀਆਂ ਹਨ, ਜਿੱਥੇ ਇੱਕ ਕੈਂਟਰ ਚਾਲਕ ਕੋਲੋਂ ਨੱਬੇ ਕਿਲੋ ਪੋਸਤ ਜਿਹੜਾ ਉਹ ਫੜਿਆ। ਤਾਂ ਇਸ ਸੰਬੰਧੀ ਅਸੀਂ ਅ, ਉੱਥੋਂ ਦੇ ਥਾਣਾ ਮੁਖੀ ਨਾਲ ਵੀ ਗੱਲਬਾਤ ਕੀਤੀ ਆ, ਤਾਂ ਜਾਣਕਾਰੀ ਦਿੰਦਿਆਂ ਐਸਐਚਓ ਬਲਜਿੰਦਰ ਸਿੰਘ ਨੇ ਦੱਸਿਆ ਕਿ ਸ਼ੱਕ ਦੇ ਆਧਾਰ ਤੇ ਇਸ ਕੈਂਟਰ ਨੂੰ ਜਿਹੜਾ ਰੋਕਿਆ ਗਿਆ ਸੀਗਾ। ਜਦ ਇਸ ਦੀ ਤਲਾਸ਼ੀ ਲਈ ਗਈ ਤਾਂ ਇਸ ਨੇ ਕੇਲਿਆਂ ਦੇ ਥੱਲੇ ਜਿਹੜੇ ਅ, ਕਾਊਂਟਰ ਬਣਾ ਕੇ ਉਸ ਦੇ ਵਿੱਚ ਪੋਸਤ ਜਿਹੜਾ ਉਹ ਲੁਕੋ ਕੇ ਰੱਖਿਆ ਹੋਇਆ ਸੀਗਾ, ਜਿਸ ਨੂੰ ਬਰਾਮਦ ਕਰ ਲਿਆ ਤੇ ਇਸ ਦੇ ਖਿਲਾਫ ਮਾਮਲਾ ਦਰਜ ਕਰਕੇ ਅੱਗੇ ਦੀ ਕਾਰਵਾਈ ਜਿਹੜੀ ਆ ਉਹ ਕੀਤੀ ਜਾ ਰਹੀ ਆ। ਤੇ ਇਸ ਪੂਰੇ ਮਾਮਲੇ ਤੇ ਐਸਐਚਓ ਦਾ ਹੋਰ ਕੀ ਕੁਝ ਕਹਿਣਾ ਹੈ, ਉਹ ਵੀ ਤੁਹਾਨੂੰ ਸੁਣਾ ਦਿੰਦੇ ਆ।
ਹਦਾਇਤਾਂ ਅਤੇ ਐਸਐਸਪੀ ਸਾਹਿਬ ਮਾਨਯੋਗ ਸਰਦਾਰ ਭੁਪਿੰਦਰ ਸਿੰਘ ਸਿੱਧੂ ਸਾਹਿਬ ਅਤੇ ਡੀਐਸਪੀ ਸਾਹਿਬ ਸਰਦਾਰ ਗੁਰਦੀਪ ਸਿੰਘ ਸਬ ਡਿਵੀਜ਼ਨ ਜੀਰਾ ਤੇ ਦਿਸ਼ਾ ਨਿਰਦੇਸ਼ਾਂ ਤੇ ਯੁੱਧ ਨਸ਼ਿਆਂ ਵਿਰੁੱਧ ਦੇ ਸਬੰਧ ਵਿੱਚ ਕੱਲ੍ਹ ਦੌਰਾਨੇ ਗਸ਼ਤ ਪੁਲਿਸ ਪਾਰਟੀ ਵੱਲੋਂ ਇੱਕ ਕੈਂਟਰ ਡਰਾਈਵਰ ਗੁਰਵੇਲ ਸਿੰਘ ਗੇਲਾ ਵਾਸੀ ਕੱਸੋਆਣਾ ਨੂੰ ਗ੍ਰਿਫਤਾਰ ਕੀਤਾ ਗਿਆ, ਜੋ ਇੱਕ ਕੈਂਟਰ ਦੇ ਵਿੱਚ ਕੱਚਾ ਕੇਲਾ ਲੋਡ ਕਰਕੇ ਐਮਪੀ ਤੋਂ ਲਿਆ ਸੀ। ਐਮਪੀ ਤੋਂ ਹੀ ਇਸ ਨੇ ਪੋਸਤ ਖਰੀਦ ਕਰਕੇ ਕੈਂਟਰ ਦੀ ਬਾਡੀ ਦੇ ਵਿੱਚ ਫੱਟਾ ਲਗਾ ਕੇ ਇੱਕ ਅ, ਗੁਪਤ ਤਹਿਖਾਨਾ ਤਿਆਰ ਕੀਤਾ ਸੀ। ਗੁਪਤ ਤਹਿਖਾਨੇ ਦੇ ਵਿੱਚ ਇਹਨੇ ਜਿਹੜਾ ਇਹਨੂੰ ਅ, ਪੋਸਤ ਨੂੰ ਲੁਕੋਇਆ ਹੋਇਆ ਸੀ। ਪੋਸਤ ਲੁਕਾਉਣ ਤੋਂ ਦੀ ਉੱਥੋਂ ਕੇਲਾ ਪਾਸੇ ਹਟਾ ਕੇ ਵਿੱਚੋਂ ਪੋਸਤ ਨੱਬੇ ਕਿਲੋ ਪੋਸਤ ਬਰਾਮਦ ਕੀਤਾ ਗਿਆ।
ਕੋਈ ਨਾਕਾ ਲੱਗਾ ਸੀਗਾ ਜੀ?
ਡੀਐਸਪੀ ਸਾਹਿਬ ਡੀਐਸਪੀ ਸਾਹਿਬ ਸਰਦਾਰ ਗੁਰਮੀਤ ਸਿੰਘ ਅ, ਗੁਰਦੀਪ ਸਿੰਘ ਦੀ ਹਾਜ਼ਰੀ ਦੇ ਵਿੱਚ ਇਹ ਨੱਬੇ ਕਿਲੋ ਪੋਸਤ ਗੁਰਵੇਲ ਸਿੰਘ ਦੇ ਕੈਂਟਰ ਵਿੱਚੋਂ ਬਰਾਮਦ ਕੀਤਾ ਗਿਆ। ਇੱਥੇ ਪਹਿਲੋਂ ਕੋਈ ਐਫ I R ਦਰਜ ਨਹੀਂ ਹੈ। ਵੇਚਦਾ ਇੱਥੇ ਲੋਕਲ, ਜਿਵੇਂ ਕੇਲਾ ਇਹਨੇ ਹੁਸ਼ਿਆਰਪੁਰ ਲੈ ਕੇ ਜਾਣਾ ਸੀਗਾ, ਹੁਸ਼ਿਆਰਪੁਰ ਤੋਂ ਕੇਲਾ ਲਿਆ ਕੇ ਬਾਕੀ ਮੁੜ ਕੇ ਪੋਸਤ ਲੈ ਕੇ ਇਹ ਪਰਚੂਨ ਦੇ ਵਿੱਚ ਗਾਂਹ ਰਸਤੇ ਵਿੱਚ ਜਲੰਧਰ ਸਾਈਡ ਕੁਛ ਇੱਥੇ ਆਪਣੇ ਏਰੀਏ ਦੇ ਵਿੱਚ ਪਰਚੂਨ ਦੇ ਵਿੱਚ ਜਿਹੜਾ ਇਹ ਲੋਕਾਂ ਨੂੰ ਗਾਂਹ ਦਿੰਦਾ ਹੈ।
ਤੁਸੀਂ ਸਰ ਦੱਸਿਆ ਕਿ ਇਹ ਅਹ, ਕੇਲਾ ਲੈ ਕੇ ਆਇਆ ਤੇ ਕੁਝ ਪੈਸਿਆਂ ਦੇ ਲਾਲਚ ਪਿੱਛੇ ਕੀਤਾ ਇਹਨੇ ਕੰਮ ਜਾਂ ਕੀ ਕਾਰਨ ਬਣਿਆ?
ਇਹ ਹੈ ਵੀ ਉੱਥੋਂ ਇਹ ਇਹਦੇ ਕਹਿਣ ਦੇ ਮੁਤਾਬਕ ਦੋਸ਼ੀ ਦੇ ਪੁੱਛਗਿੱਛ ਵਿੱਚ ਦੱਸਿਆ ਇਹਨੇ ਵੀ ਉੱਥੋਂ ਮੈਨੂੰ ਦੋ ਹਜ਼ਾਰ ਰੁਪਏ ਕਿਲੋ ਮਿਲਦਾ, ਜਿਹੜਾ ਪੰਜਾਬ ਲਿਆ ਕੇ ਇਹ ਕਰੀਬ ਪੰਜ ਸਾਢੇ ਪੰਜ ਹਜ਼ਾਰ ਰੁਪਏ ਨੂੰ ਕਰੀਬ ਕਿਲੋ ਵੇਚਦਾ।
ਇਹਦੀ ਗੱਡੀ ਆਪਦੀ ਹੈ ਜੀ ਕਿ ਡਰਾਈਵਰ?
ਇਹ ਨਹੀਂ, ਇਹ ਗੱਡੀ ਡਰਾਈਵਰ ਲੱਗਾ ਹੋਇਆ। ਇਹ ਕਰੀ ਗੱਡੀ ਡਰਾਈਵਰ ਤੇ ਡਰਾਈਵ ਦਾ ਕੰਮ ਕਰਦਾ ਵਾ ਤੇ ਮਹੀਨੇ ਦੇ ਵਿੱਚ।
ਇਹਦੇ ਇਹ ਖੁਦ ਆਪ ਕੰਮ ਕਰਦਾ ਜਾਂ ਮਾਲਕ ਲਈ ਕੰਮ ਕਰਦਾ ਹੈ?
ਨਹੀਂ, ਆਪ ਖੁਦ ਕੰਮ ਕਰਦਾ। ਇਹਦੇ ਬਾਰੇ ਮਾਲਕ ਨੂੰ ਨਹੀਂ ਪਤਾ। ਇਹਦੇ ਵਿੱਚ ਸਿਰਫ ਇੰਨਾ ਇਸ਼ੂ ਹੈ ਵੀ ਇਹ ਆਪਣੇ ਆਪਣੇ ਪੈਸੇ ਲਾਲਚ ਦੀ ਖਾਤਰ ਇਹ ਕੰਮ ਕਰਦਾ। ਇਹ ਅਸੀਂ ਦੌਰਾਨੇ ਗਸ਼ਤ ਕੱਸੋਆਣੇ ਤੋਂ ਬਰਨਾਲੇ ਨੂੰ ਜਾ ਰਹੇ ਸੀ ਤਾਂ ਰਸਤੇ ਵਿੱਚ ਟੀ ਪੁਆਇੰਟ ਬਹਾਦਰ ਰਕਬਾ ਪਿੰਡ ਨੀਲੇ ਵਾਲਾ ਪੈਂਦਾ, ਉਸ ਟੀ ਪੁਆਇੰਟ ਦੇ ਉੱਤੇ ਅਸੀਂ ਇਹਨੂੰ ਕਾਬੂ ਕੀਤਾ ਸੀ। ਸ਼ੱਕੀ ਹਾਲਾਤ ਲੱਗੇ ਸੀ ਕੈਂਟਰ ਦੇ, ਸ਼ੱਕੀ ਹਾਲਾਤਾਂ ਦੀ ਬਿਨਾਂ ਤੇ ਰੋਕਿਆ ਸੀ। ਰੋਕਣ ਤੋਂ ਮਗਰੋਂ ਇਹਨੂੰ ਪੁੱਛਿਆ ਸੀ ਵੀ ਅਹ, ਕਿਤੇ ਕਿਸ ਪਾਸੋਂ ਤਲਾਸ਼ੀ ਕਰਾਉਣੀ ਹੈ। ਮੈਂ ਕਿਸੇ ਗਜ਼ਟਿਡ ਅਫਸਰ ਪਾਸੋਂ ਤਲਾਸ਼ੀ ਕਰਾਉਣੀ ਚਾਹੁੰਦਾ ਵਾਂ, ਜਿਸ ਤੇ ਡੀਐਸਪੀ ਸਰਦਾਰ ਗੁਰਦੀਪ ਸਿੰਘ ਦੀ ਹਾਜ਼ਰੀ ਵਿੱਚ ਇਸ ਪਾਸੋਂ ਪੋਸਤ ਬਰਾਮਦ ਕੀਤਾ ਗਿਆ।